ਤੀਰਥ ਨਾਵਾ ਜੇ ਤਿਸ ਭਾਵਾ, ਭਾਵਾ ਤੇ ਵਿਸਰਾਮ ਹੈ, ਬਿੰਦੀਆਂ ਨਹੀਂ ਲਾਉਣੀਆਂ। ਨਾਵਾ ਦੇ ਨੰਨੇ ਦੇ ਕੰਨੇ ਤੇ, ਵਵੇ ਦੇ ਕੰਨੇ ਤੇ ਵੀ ਨਹੀਂ ਲਗਾਉਣੀ। ਭਾਵਾ ਦੇ ਭੱਬੇ ਦੇ ਕੰਨੇ ਤੇ, ਵਵੇ ਦੇ ਕੰਨੇ ਤੇ ਵੀ ਬਿੰਦੀਆਂ ਨਹੀਂ ਲਗਾਉਣੀਆਂ। ਅਤੇ ਨਾਵਾ ਜੋ ਸ਼ਬਦ ਹੈ, ਇਸ ਨੂੰ ਭਾਰਾ ਕਰਕੇ ਨਾਵਾ ਬੋਲਣਾ ਹੈ। ਜੇ ਪੋਲਾ ਜਿਹਾ ਬੋਲਾਂਗੇ ਨਾਵਾ, ਉਹ ਪਰਮੇਸ਼ਰ ਦੇ ਨਾਮ ਦਾ ਸੂਚਕ ਹੋ ਜਾਏਗਾ। ਇਹ ਨਾਵਾ, ਇਹ ਨਹਾਉਣ ਦਾ ਸੂਚਕ ਹੈ। ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸਾਰੇ ਜਗਤ ਨੂੰ ਸਾਂਝਾ ਉਪਦੇਸ਼ ਦਿੰਦੇ ਨੇ ਕਿ ਤੀਰਥ ਦੇ ਉੱਤੇ ਤਾਂ ਹੀ ਨਹਾਤਾ ਜਾਏ ਜੇ ਤਿਸ ਭਾਵਾ, ਜੇ ਪਰਮਾਤਮਾ ਜੀ ਤਿਸ ਨੂੰ, ਤੈਨੂੰ ਮੈਂ ਚੰਗਾ ਲੱਗਦਾ ਹੋਵਾਂ। ਵਿਣ ਭਾਣੇ ਕੇ ਨਾਏ ਕਰੀ। ਕੇ ਜਿਹੜਾ ਸ਼ਬਦ ਹੈ, ਇਹ ਕੱਕੇ ਦੀ ਸਿਹਾਰੀ ਹੋਣ ਕਰਕੇ ਇਹ ਲਘੂ ਮਾਤਰ ਇਸ ਨੂੰ ਕਿਹਾ ਜਾਂਦਾ ਕਿ ਘੱਟ ਆਵਾਜ਼ ਵਾਲੀ। ਔਂਕੜ ਅਤੇ ਸਿਹਾਰੀ ਇਹ ਲਘੂ ਮਾਤਰ ਹੁੰਦੇ ਨੇ, ਭਾਵ ਛੋਟੀ ਆਵਾਜ਼ ਵਾਲੇ। ਕੱਕੇ ਲਾਵਾਂ ਜਿਹੜੀ ਆਵਾਜ਼ ਹੈ, ਉਹ ਦੀਰਘ ਮਾਤਰ ਹੈ। ਕੱਕੇ ਲਾਵਾਂ ਕੇ ਇਸ ਤਰ੍ਹਾਂ ਨਹੀਂ ਬੋਲਣਾ ਕਿ ਲਾਂ ਲੱਗ ਜਾਏ, ਸਿਹਾਰੀ ਹੀ ਲੱਗਣੀ ਚਾਹੀਦੀ ਹੈ। ਇਸ ਲਈ ਕੇ ਇਸ ਤਰ੍ਹਾਂ ਆਵਾਜ਼ ਹੈ। ਨਾਏ, ਇੱਥੇ ਵੀ ਭਾਰਾ ਬੋਲਣਾ ਹੈ, ਇਹ ਵੀ ਨਹਾਉਣ ਦਾ, ਇਸ਼ਨਾਨ ਦਾ ਵਾਚਕ ਹੈ। ਜੇਕਰ ਭਾਰਾ ਨਹੀਂ ਬੋਲਾਂਗੇ, ਇਹ ਨਾਏ, ਇਹ ਵੀ ਪਰਮਾਤਮਾ ਦੇ ਨਾਮ ਦਾ ਸੂਚਕ ਹੋ ਜਾਏਗਾ, ਇੱਥੇ ਇਸ਼ਨਾਨ ਦਾ ਸੂਚਕ ਹੈ। ਵਿਣ ਭਾਣੇ ਕੇ ਨਾਏ ਕਰੀ, ਹੇ ਪਰਮਾਤਮਾ ਜੀ, ਤੈਨੂੰ ਭਾ ਜਾਣ ਤੋਂ ਬਿਨਾਂ, ਤੈਨੂੰ ਚੰਗਾ ਲੱਗਣ ਤੋਂ ਬਿਨਾਂ, ਕੇ ਨਾਏ ਕਰੀ, ਨਹਾ ਕੇ ਅਸੀਂ ਕੀ ਕਰ ਲਵਾਂਗੇ? ਕਾਹਦੇ ਵਾਸਤੇ ਫਿਰ ਅਸੀਂ ਇਸ਼ਨਾਨ ਕਰਨਾ ਹੈ? ਜੇਤੀ ਸਿਰਠ ਉਪਾਈ ਵੇਖਾ, ਵੇਖਾ ਤੇ ਵਿਸਰਾਮ ਹੈ। ਜਿਤਨੀ ਵੀ ਇਹ ਸਾਰੀ ਸ੍ਰਿਸ਼ਟੀ ਅਕਾਲ ਪੁਰਖ ਜੀ ਦੀ ਪੈਦਾ ਕੀਤੀ ਹੋਈ ਵੇਖਦੇ ਹਾਂ, ਵਿਣ ਕਰਮਾ ਕੇ ਮਿਲੈ ਲਈ, ਇਹਨਾਂ ਦੇ ਵਿੱਚੋਂ ਕੋਈ ਵੀ ਜੀਵ ਜਿਹੜਾ ਹੈ, ਸ਼ੁਭ ਅਮਲ ਕਰਨ ਤੋਂ ਬਿਨਾਂ ਕੇ ਮਿਲੈ ਲਈ, ਕਿਸ ਤਰ੍ਹਾਂ ਪ੍ਰਮਾਤਮਾ ਨੂੰ ਮਿਲ ਲਏਗਾ? ਸਾਰੀ ਸ੍ਰਿਸ਼ਟੀ ਦੇ ਪੈਦਾ ਕੀਤੇ ਹੋਏ ਜੀਵਾਂ ਦੇ ਵਿੱਚੋਂ ਬਿਨਾਂ ਸ਼ੁਭ ਕਰਮ ਕਰਨ ਤੋਂ, ਗੁਰੂ ਸਾਹਿਬ ਦੇ ਹੁਕਮ ਦੀ ਪਾਲਣਾ ਕਰਕੇ ਸ੍ਰੇਸ਼ਟ ਕਰਮਾਂ ਦੇ ਉੱਤੇ ਅਮਲ ਕਰਨ ਤੋਂ ਬਿਨਾਂ ਕਿ ਮਿਲੈ ਲਈ, ਕਿਸ ਤਰ੍ਹਾਂ ਮਿਲ ਲਵੇਗਾ? ਮਿਲੈ ਸ਼ਬਦ ਜਿਹੜਾ ਹੈ, ਲੱਲੇ ਦੀਆਂ ਦੁਲਾਈਆਂ ਦੀ ਆਵਾਜ਼ ਕੱਢਣੀ ਹੈ, ਲੱਲੇ ਦੁਲਾਈਆਂ ਲੈ, ਮਿਲੈ, ਮਿਲੇ ਲਈ, ਇਸ ਤਰ੍ਹਾਂ ਨਹੀਂ ਬੋਲਣਾ ਹੈ। ਮਤ ਵਿੱਚ ਰਤਨ ਜਵਾਹਰ ਮਾਣਿਕ, ਮਾਣਿਕ ਤੇ ਵਿਸਰਾਮ ਹੈ। ਅਤੇ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਗੁਰੂ ਸਾਹਿਬ ਦੀ ਸਿੱਖਿਆ ਨੂੰ ਸੁਣ ਕੇ ਸ਼ੁਭ ਅਮਲ ਕਰਨੇ, ਨੇਕ ਕਰਮ ਕਰਨੇ ਤੇ ਗੁਰੂ ਜੀ ਦੀ ਆਗਿਆ ਦੇ ਵਿੱਚ ਰਹਿਣ ਦਾ ਇਤਨਾ ਵੱਡਾ ਜਿਹੜਾ ਹੈ ਉਹ ਫਲ ਹੈ ਕਿ ਇਨਸਾਨ ਦੀ ਆਪਣੀ ਅਕਲ ਤੇ ਸੂਝ-ਬੂਝ ਦੇ ਵਿੱਚੋਂ ਹੀ ਰਤਨ, ਜਵਾਹਰ ਤੇ ਮਾਣਕ ਮਿਲ ਜਾਂਦੇ ਨੇ। ਔਰ ਜਿਹੜਾ ਪਰਮੇਸ਼ਰ ਦੇ ਨਾਮ ਦਾ ਸਰਵਣ ਕਰਨਾ ਹੈ, ਭਾਵ ਪਹਿਲਾਂ ਸੁਣਨਾ, ਮੰਨਣ ਕਰਨਾ ਹੈ, ਉਹਦੇ ਤੇ ਭਰੋਸਾ ਕਰ ਲੈਣਾ, ਮੰਨ ਲੈਣਾ, ਸਤ ਬਚਨ ਕਹਿਣਾ, ਨਿਧਿਆਸਣ ਕਰਨਾ, ਫਿਰ ਉਹਦੀ ਕਮਾਈ ਕਰਨੀ। ਇਹ ਜਿਹੜੇ ਨੇ, ਇਹ ਸ਼ੁਭ ਗੁਣਾਂ ਰੂਪ ਜਿਹੜੇ ਨੇ, ਰਤਨ, ਜਵਾਹਰ ਤੇ ਮਾਣਕ ਮੱਤ ਦੇ ਵਿੱਚੋਂ ਹੀ ਨਿਕਲ ਆਉਂਦੇ ਨੇ। ਜੇ ਉਸ ਅਕਾਲ ਪੁਰਖ ਪਰਮੇਸ਼ਰ ਦੇ ਹੁਕਮਾਂ ਨੂੰ ਜਿਹੜਾ ਹੈ ਗੁਰੂ ਜੀ ਦੇ ਪਾਸੋਂ ਸੁਣ ਕੇ ਅਮਲ ਵਿੱਚ ਲਿਆਂਦਾ ਜਾਏ ਤੇ ਸ਼ੁਭ ਅਮਲ ਕੀਤੇ ਜਾਣ। ਇਸੇ ਹੀ ਤਰ੍ਹਾਂ ਜਿਹੜੇ ਰਤਨ ਨੇ, ਇਸ ਨੂੰ ਵੈਰਾਗ ਨੂੰ ਜਿਹੜਾ ਹੈ ਉਹ ਰਤਨ ਆਖਿਆ ਜਾਂਦਾ ਹੈ। ਤੇ ਇਸੇ ਹੀ ਤਰ੍ਹਾਂ ਪਰਮੇਸ਼ਰ ਦਾ ਸਾਖਿਆਤ ਹੋ ਜਾਣਾ, ਹਿਰਦੇ ਦੇ ਵਿੱਚ ਜਿਹੜਾ ਹੈ ਪ੍ਰਗਟ ਹੋ ਜਾਣਾ, ਉਸ ਨੂੰ ਜਵਾਹਰ ਆਖਿਆ ਜਾਂਦਾ ਹੈ। ਤਾਂ ਇਸੇ ਹੀ ਤਰ੍ਹਾਂ ਗਿਆਨ ਜਿਹੜਾ ਹੈ ਉਸ ਨੂੰ ਮਾਣਕ ਆਖਿਆ ਜਾਂਦਾ ਹੈ। ਇਸ ਤਰ੍ਹਾਂ ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਗੁਰੂ ਪਾਤਸ਼ਾਹ ਜੀ ਦੀ ਇੱਕ ਸਿੱਖਿਆ ਨੂੰ ਹੀ ਸੁਣ ਲਵੇ ਇਨਸਾਨ ਤੇ ਸੁਣ ਕੇ ਤੇ ਉਸ ਦੇ ਉੱਤੇ ਅਮਲ ਕਰੇ, ਉਸ ਦੇ ਉੱਤੇ ਗੌਰ ਕਰੇ, ਤਾਂ ਫਿਰ ਤਾਂ ਕਿਨਕਾ ਏਕ ਜਿਸ ਜੀਅ ਬਸਾਵੈ ਤਾ ਕੀ ਮਹਿਮਾ ਗਨੀ ਨਾ ਆਵੇ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾ ਦੀ ਤਰ੍ਹਾਂ ਇੱਕ ਸਿੱਖਿਆ ਹੀ ਸੁਣ ਕੇ ਮੰਨ ਲਈ ਜਾਏ ਤੇ ਮੱਤ ਦੇ ਵਿੱਚੋਂ ਹੀ ਸ਼ੁਭ ਗੁਣਾਂ ਰੂਪ ਰਤਨ, ਜਵਾਹਰ ਤੇ ਮਾਣਕ ਪ੍ਰਾਪਤ ਹੋ ਜਾਂਦੇ ਨੇ। ਗੁਰਾ ਇੱਕ ਦੇਹ ਬੁਝਾਈ। ਗੁਰਾ ਸ਼ਬਦ ਦੇ ਵਿੱਚ ਰਾਰੇ ਦੇ ਕੰਨੇ ਤੇ ਬਿੰਦੀ ਨਹੀਂ ਲਗਾਉਣੀ।
ਇੱਕ ਦੇਹ ਬੁਝਾਈ, ਬੁਝਾਈ ਸ਼ਬਦ ਕੱਸ ਕੇ ਬੋਲਣਾ ਹੈ ਕਿ ਹੇ ਗੁਰੂ ਮਹਾਰਾਜ ਪਾਤਸ਼ਾਹ ਜੀ, ਮੈਨੂੰ ਕਿਰਪਾ ਕਰਕੇ ਇੱਕ ਆਪਣੀ ਸਿੱਖਿਆ ਇੰਨੀ ਚੰਗੀ ਤਰ੍ਹਾਂ ਸਮਝਾ ਦਿਓ ਕਿ ਉਹ ਸਿੱਖਿਆ ਮੇਰੇ ਦਿਮਾਗ ਦੇ ਵਿੱਚੋਂ ਭੁੱਲੇ ਨਾ, ਤੇ ਉਸ ਸਿੱਖਿਆ ਦੇ ਮੁਤਾਬਕ ਹੀ ਮੈਂ ਸਭਨਾ ਜੀਆ ਕਾ ਇੱਕ ਦਾਤਾ, ਜੋ ਸ੍ਰਿਸ਼ਟੀ ਦੇ ਸਾਰੇ ਜੀਵਾਂ ਨੂੰ ਰਿਜ਼ਕ ਦੇਣ ਵਾਲਾ ਇੱਕ ਦਾਤਾ ਪਰਮਾਤਮਾ ਹੈ, ਸੋ ਮੈਂ ਵਿਸਰ ਨਾ ਜਾਈ, ਉਹ ਮੈਨੂੰ ਕਦੇ ਵੀ ਭੁੱਲ ਨਾ ਜਾਵੇ। ਉਹ ਅਕਾਲ ਪੁਰਖ ਪਰਮੇਸ਼ਰ ਜਿਹੜਾ ਮੈਨੂੰ ਕਦੇ ਵੀ ਵਿਸਰ ਨਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।